ਕੇ ਜੀਰੀ ਦੇਖੋ ਜੀ, ਇਹਨਾਂ ਦੀ ਜੀਰੀ ਦੇਖੋ ਪਈ ਹੋਈ।
ਉਹ ਤਾਂ ਜੀ ਅਗਲੇ ਨੇ ਪਾਣੀ ਅਗਲੇ ਨੇ।
ਇੱਕ ਮਿੰਟ ਜੀ, ਇੱਕ ਮਿੰਟ ਮੈਨੂੰ ਬੋਲਣ ਦਿਓ ਸਰ।
ਹਾਂ ਹਾਂ
ਇਹਨਾਂ ਦੀ ਜੀਰੀ ਦੇਖੋ, ਲਿਆ ਕੇ ਸਾਡੀ ਜੀਰੀ ਦੇਖੋ ਆਜੀ ਬਣਾਊਗੀ ਜੀ।
ਤੁਸੀਂ ਤਾਂ ਧੱਕੇ ਨਾਲ ਲਾਇਆ ਜੀ ਬੋਰ ਉੱਥੇ, ਤੁਸੀਂ ਤਾਂ ਉਹਨੂੰ ਲਾ ਹੀ ਨਹੀਂ ਸਕਦੇ ਤੇ।
ਸਰ ਮੈਂ ਜੀਰੀ ਦਿਖਾ ਰਹੀ ਹਾਂ, ਮੈਂ ਬੋਰ ਨਹੀਂ ਦਿਖਾ ਰਹੀ, ਮੇਰੀ ਜੀਰੀ ਸੁੱਕਣ ਲੱਗ ਰਹੀ ਹੈ, ਦਿਖਾਵੋ।
ਦਿਖਾ ਦਿਓ, ਦਿਖਾ ਦਿਓ, ਚਲੋ ਦਿਖਾ।
ਸਾਡੀ ਜੀਰੀ ਮੀਂਹ ਪਿਆਗਾ, ਉਹਨਾਂ ਪਾਣੀ ਖੜਾਗਾ, ਸਾਡੀ ਜੀਰੀ ਸੁੱਕੀ ਪਈ ਆ।
ਹਾਂ, ਮੀਂਹ ਨਾਲੇ ਮੀਂਹ ਨਾਲੇ ਖੁੱਲੀ ਹੈ। ਤੁਸੀਂ ਤੁਸੀਂ ਉਰੇ ਕੁੰਡੀ ਲਾਈ ਉੱਥੇ ਲਾਈ ਕਿ ਨਾ?
ਕੁੰਡੀ ਕਿਉਂ ਲਾਈ ਆ ਸਰ? ਅਸੀਂ
ਹੋਰ ਕੀਤੀ ਜੀ, ਉਹ ਕਿਉਂ ਲਾ ਕੇ ਗਏ ਬਿਜਲੀ ਬੋਰਡ ਵਾਲੇ?
ਕਿਉਂ ਲਾ ਕੇ ਕਹਿੰਦੇ ਨੇ ਸ਼ਿਕਾਇਤਾਂ ਕਰ ਕਰਕੇ ਮਜਬੂਰ ਕਰਿਆ ਉਹਨਾਂ ਨੂੰ, ਇਹਨਾਂ ਨੇ ਰਿਸ਼ਵਤਾਂ ਦਿੱਤੀਆਂ ਨੇ ਜੀ।
ਲੈ ਦੱਸੋ ਫਿਰ ਬਿਜਲੀ ਨਾ ਜੀ, ਮਜਬੂਰ ਕਾਹਤੋਂ ਹੋਊਗੀ ਸਰਕਾਰ? ਜੇ ਤੁਹਾਡਾ ਜਾਇਜ਼ ਹੁੰਦਾ ਤਾਂ ਉਹ ਲਾ ਹੀ ਸਕਦੇ ਹੈਗੇ।
ਤੇ ਫਿਰ ਜਾਇਜ਼ ਕੀ ਆ? ਤੁਸੀਂ ਦੱਸ ਦਿਓ ਜਾਇਜ਼ ਕੀ ਆ?
ਜਾਇਜ਼ ਇਹ ਹੈ ਵੀ ਅਦਾਲਤ ਦਾ ਫੈਸਲਾ ਜਿਹੜਾ ਆਊਗਾ ਉਹ ਜਾਇਜ਼ ਹੋਊਗਾ।
ਉਹਨਾਂ ਫਿਰ ਉਹਨਾਂ ਚਿਰ ਸਾਡੀ ਜ਼ਮੀਨ ਸੁੱਕੂਗੀ ਫਸਲ?
ਕਿਉਂਕਿ ਤੁਸੀਂ ਬੀਜ ਨਹੀਂ ਸਕਦੇ, ਬੰਦੇ ਤਾਂ ਤੁਸੀਂ ਲਏ ਨੇ।
ਕਿਉਂ ਨਹੀਂ ਵੀ ਸਰ? ਤੁਹਾਨੂੰ ਕਿਹਨੇ ਕਹਿੰਦੇ ਜ਼ਮੀਨ ਸੁਕਾਉਣ ਸਾਡੀ ਸਾਹਿਬ ਦੀ ਸੁੱਕਦੀ ਹੈ?
ਜਦੋਂ ਤੁਸੀਂ ਜਦੋਂ ਨਹੀਂ ਇਹਨਾਂ ਜਦੋਂ ਤੁਸੀਂ ਤੁਸੀਂ ਜਦੋਂ ਗੱਲ ਸਾਹਿਬ ਦਾ ਬੋਰ ਲਾਇਆ, ਕਾਹਤੋਂ ਲਾਇਆ ਉਹ?
ਤੁਹਾਨੂੰ ਕਿਹਨੇ ਕਹਤੀ ਇਹ ਗੱਲ ਵੀ ਅਸੀਂ ਬੀਜ ਨਹੀਂ ਸਕਦੇ? ਕਿਹਨੇ ਕਹਿਤਾ ਤੁਹਾਨੂੰ?
ਉਹ ਕਾਹਤੋਂ ਲਾਇਆ?
ਸਰ ਅਸੀਂ ਇਹ ਬੋਰ ਖਰਾਬ ਆ ਜੀ, ਮੋਟਰ ਫਸੀ ਹੋਈ ਹੈ, ਚੱਲਦਾ ਨਹੀਂ।
ਨਹੀਂ ਨਹੀਂ ਮਰੇ
ਆਉਣੇ ਇਹਨਾਂ ਦੇ ਸਾਰੇ ਡੰਗਾ ਲੈ ਕੇ ਆਉਂਦੇ ਨੇ, ਅਸੀਂ ਤਾਂ ਲਵਾਇਆ ਉਹ।
ਡਾਂਗਾ ਨਾ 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 ਡਾਂਗਾ ਨਹੀਂ, ਫਿਰ ਤੁਸੀਂ ਛੱਡਤਾ।
ਇਹ ਬੋਰ ਖਰਾਬ ਸਰ, ਅਸੀਂ ਬੋਰ ਸਮਰਾਉਣਾ। ਹੁਣ ਕਾਹਤੋਂ ਬੰਦ ਕਰਿਆਗਾ? ਚਲਾ ਹੁਣ, ਹੁਣ ਕਾਹਤੋਂ ਬੰਦ ਕਰਿਆਗਾ? ਸਾਡੀ ਜਗ੍ਹਾ ਦੇ ਵਿੱਚ ਤੁਸੀਂ ਚਾਰ ਪਾ ਰਹੇ ਹੋਗੇ, ਕਿਵੇਂ ਪੈਣ ਦੇ ਦਈਏ ਅਸੀਂ?
ਸਰੇਆਮ ਧਮਕਾ ਰਹੇ ਨੇ ਜੀ ਬੇਟੇ ਨੂੰ ਸਰੇਆਮ ਕਿ ਮੇਰੇ ਤੋਂ ਉੱਤੇ ਟਰੈਕਟਰ ਚਾੜੋ। ਆ ਦੇਖੋ, ਸਰੇਆਮ ਧਮਕਾ ਰਹੇ
ਆਹ ਦੇਖੋ,
ਹਾਂ, ਮੈਂ ਰੋਕ ਰਹੀ ਹਾਂ, ਸਾਡੀ ਜਗ੍ਹਾ ਜੇ ਇੱਥੇ ਤਾਂ ਹੀ ਰੋਕ ਰਹੇ ਹਾਂ, ਅਸੀਂ ਕਬਜ਼ਾ ਕਰਨ ਤੋਂ।
ਨੇ ਜੀ। ਕਿਉਂ ਚਾੜੀ? ਅਸੀਂ ਤਰਸ ਦੇ ਆਧਾਰ ਤੇ
ਕਿਉਂ ਰੋਕ ਰਹੇ ਹੋ ਜੀ?
ਸਾਡੀ ਜਗ੍ਹਾ ਦੇ ਵਿੱਚ ਚਾਰ ਆ, ਸਾਡਾ ਬੋਰ ਆ ਜੀ, ਸਾਰਾ ਸਾਡਾ ਰਸਤਾ ਬੰਦ ਕਰਤਾ, ਸਾਡਾ ਬੋਰ ਬੰਦ ਕਰਦੇ ਨੇਗੇ।
ਪਹਿਲਾਂ ਜਵਾਕ ਨੂੰ ਉੱਥੇ ਪਾਤਾ ਇਹਨੇ।
ਦੇਖੋ ਜੀ ਬੋਰ ਇਹਨਾਂ ਦਾ ਉੱਧਰ ਦੇਖੋ, ਉੱਧਰ ਪੰਜ ਲੱਖ ਕਾਹਤੋਂ ਲਾਇਆ ਜੀ?
ਉਹ ਅਸੀਂ ਉਹ ਅਸੀਂ ਨੇ ਮਜਬੂਰੀ ਚ ਲਾਇਆ ਜਦੋਂ ਸਾਡਾ ਬੋਰ ਇੱਥੇ।
ਆਹ ਬੋਰ ਉਹ ਦੇਖੋ, ਆ ਆ ਆ ਵੱਡਾ
ਅਦਾਲਤ
ਆ ਚਾਰ ਪਾਉਣ ਦੇ ਲਈ ਅੱਜ ਧਰਨਾ ਲਾਇਆ ਸੀ ਯੂਨੀਅਨ ਨੇ।
ਤੇਰੇ ਕੋਲੇ ਕੀ ਸਬੂਤ ਹੈ ਵੀ ਅਸੀਂ ਨਾ ਵੱਢਿਆ?
ਬਾਕੀ ਰਹਿੰਦਾ ਅਹ, ਕੇਸ ਚੱਲਦਾ ਜੀ। ਜਦੋਂ ਅਦਾਲਤ 'ਚ ਕੇਸ ਹੈਗਾ, ਉਹਦੀ ਲੋੜ ਹੀ ਨਹੀਂ ਕਰਨ ਦੀ ਗੱਲ ਇਹਨਾਂ ਨੂੰ।
ਦੇ ਸਬੂਤ, ਤੂੰ ਦੇ, ਤੂੰ ਸਬੂਤ ਦੇ।
ਕਿਹਾ ਵੀ ਮੈਂ ਉਹਨੇ ਵੱਡੇ
ਝੂਠ ਬੋਲਣ ਨੂੰ ਤਾਂ ਜਿਹੜਾ ਕੁਛ ਮਰਜ਼ੀ ਆ ਬੋਲੀ ਜਾਵੋ। ਤੁਹਾਡੇ ਤੁਹਾਡੇ ਜਿਹੜੇ ਪੰਜਾਹ ਬੰਦੇ ਖੜੇ ਨੇ, ਤੁਸੀਂ ਇਹਨਾਂ ਦੇ ਜ਼ੋਰ ਤੇ ਝੂਠ ਬੋਲਦੇ ਆ।
ਹੂੰ।
ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋਗੇ ਤੁਸੀਂ, ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋ।
ਉਹਦਾ ਕੰਮ ਹੀ ਇਹ।
ਸਾਰੇ ਬੰਦੇ ਤੁਸੀਂ ਨੇ ਬੁਲਾਏ ਨੇ, ਤੁਹਾਡੀ ਮਿਹਰ ਚ ਬੋਲ ਰਹੇ ਨੇ। ਜੇ ਮੈਂ ਇੱਥੇ ਕੱਲੀ ਖੜੀ ਹਾਂ, ਤੁਸੀਂ ਤਾਂ ਫਾਇਦਾ ਚੱਕ ਰਹੇ ਹੋਗੇ। ਮੇਰੇ ਘਰ ਵਾਲਾ ਫੌਜ ਦੇ ਵਿੱਚ ਹੈਗਾ
ਤੁਹਾਨੂੰ ਵਧੀਆ ਬੋਲਣਾ ਆਉਂਦਾ ਜੀ, ਇਸ ਇਹ ਤਾਂ ਬਹੁਤ ਵਧੀਆ ਬੋਲਣਾ ਆਉਂਦਾ।
ਸਾਰਾ। ਅਸੀਂ ਤੜਫੇ ਹੋਏ ਬੋਲਦੇ, ਅਸੀਂ ਦੁਖੀ ਹੋਏ ਬੋਲਦੇ ਹੈਗੇ, ਤੁਹਾਨੂੰ ਕੀ ਪਤਾ?
ਹਾਂਜੀ ਹਾਂ, ਨਾ ਨਾ ਨਹੀਂ, ਤੁਹਾਡਾ ਉਰੇ ਲੈਣਾ ਨਹੀਂ ਦੇਣਾ ਨਹੀਂ, ਕਿੱਲਾ ਉੱਥੇ ਹੈਗਾ, ਉਰੇ ਤੁਹਾਡੀ ਨਿਕਲੇ ਜਾਣਾ ਕੀ ਨਿਕਲਿਆ ਜੀ ਉਰੇ?
ਕਿਉਂ ਨਹੀਂ ਲੈਣਾ ਦੇਣਾ? ਕਿਉਂ? ਇੱਕ ਮਿੰਟ ਜੀ, ਉਹ ਕਿੱਲਾ ਆ ਬੋਰ ਅਸੀਂ ਨੇ ਵਿੱਚ ਖਰੀਦਿਆ।
ਹਾਂਜੀ ਹਾਂਜੀ ਨਹੀਂ ਨਹੀਂ, ਬੋਰ ਤਾਂ ਸਾਰੇ ਭਾਈਆਂ ਦਾ ਸੀ, ਤਾਂ ਦਿੱਤਾ ਉਹਨੇ ਕਿੱਲਾ, ਦਿੱਤਾ ਉਹਨੇ ਕਿੱਲਾ ਹਿੱਸਾ ਦੇ।
ਇੱਕ ਸਰ ਨਹੀਂ ਹੈਗਾ, ਸਾਰੇ ਭਾਈਆਂ ਦਾ ਜੋ ਨਹੀਂ ਹੈਗਾ, ਸ਼ਰਮ ਝੂਠ ਹੈ।
ਨਹੀਂ ਜੀ ਨਾ, ਸਬੂਤ ਲਿਆਓ, ਕੋਈ ਸਬੂਤ ਲਿਆਓ।
ਰਜਿਸਟਰੀ ਗਰਦੌਰੀਆਂ ਸਾਰੀਆਂ ਜਗ੍ਹਾ ਦੀਆਂ ਸਾਡੇ ਨਾਂ ਨੇਗੀਆਂ।
ਤੁਸੀਂ ਸਬੂਤ ਲਿਆਓ ਜੀ, ਸਬੂਤ ਵੀ ਆਹ ਸਬੂਤ ਆ ਸਾਡੇ।
ਸਬੂਤ ਸਾਰੇ ਲਿਆ ਕੇ ਦਿਖਾਵਾਂਗੇ। ਇਸ ਕੋਰਟ 'ਚ ਅਸੀਂ ਨੇ ਦੇਤੇ, ਪੁਲਿਸ ਨੂੰ ਅਸੀਂ ਨੇ ਦਿਖਾਤੇ।
ਕਦੋਂ ਦਿਖਾਓਗੇ? ਨਹੀਂ ਫਿਰ ਕੋਰਟ 'ਚ ਕੇਸ ਚੱਲਦਾ ਇਹਦਾ, ਫਿਰ ਤਾਂ ਹੀ ਬੰਦ ਹੋਇਆ ਪਿਆ ਇਹ।
ਚੱਲ- ਨਹੀਂ, ਇੱਕ ਮਿੰਟ, ਕੋਰਟ 'ਚ ਕੇਸ ਤੇ ਸਟੇ ਬੰਦ ਹੋਣ ਤੇ ਨਹੀਂ ਸਟੇ ਹੈਗੀ, ਚ- ਚੱਲਦੀ ਆ ਕੋਈ ਸਟੇ ਨਹੀਂ।
ਹੂੰ ਹਾਂ, ਹੋਰ ਕਾਹਦੀ ਹੈ ਜੀ? ਚੱਲਦੀ ਹੈ? ਫਿਰ ਤੁਸੀਂ ਚਲਾਓ ਤਾਂ ਇਹਨੂੰ।
ਹਾਂਜੀ, ਜੇ ਚਲਾਉਣ ਦੇਣ ਫੇਰ ਹੀ ਆ।
ਉਹ ਤਾਂ ਕਹਿੰਦੇ ਨੇ ਵੀ ਚਲਾਓ ਸਾਰੇ, ਉਹ ਤਾਂ ਹੈ ਤਾਰਾਂ ਤੁਹਾਨੂੰ ਕਹਿ ਰਹੇ ਨੇ ਜੀ ਕੱਟੀਆਂ ਨੇ ਤੁਸੀਂ ਇਹ ਐਂ
ਸਰ ਰਾਤ ਇਹਨਾਂ ਨੇ ਬੰਦ ਕਰ ਰੱਖਿਆ। ਇਹ ਕਹਿ ਰਹੇ ਨੇ, ਮੈਂ ਕਹਿ ਰਹੀ ਹਾਂ ਕਿ ਵੀ ਸਾਡਾ ਸਟਾਰਟਰ ਤਾਰਾਂ ਇਹ ਪੱਟ ਕੇ ਲੈ ਕੇ ਗਏ ਨੇਗੇ।
ਜੇ ਹੁਣ ਤੁਹਾਨੂੰ ਪੰਚਾਇਤ ਕਹਿੰਦੀ ਹੈ ਵੀ ਚਲਾਉਨੇ ਆ, ਫਿਰ ਕੀ? ਫਿਰ ਤਾਂ ਚਲਾ ਲਓ।
ਅਸੀਂ ਚਲਾਉਣ ਕਹਿਣੇ ਵੀ ਚਲਾਵੋ, ਸਮਝੋ ਤਾਂ ਸਰ ਚਲਾਉਣ, ਅਸੀਂ ਕਹਿਣਾ ਵੀ ਚਲਾਵੋ।
ਫਿਰ ਇਹਨਾਂ ਨਾਲ ਸਮਝੌਤਾ ਕਰਕੇ ਚਲਾ ਲਓ ਤੁਸੀਂ। ਬੈਠੇ ਨੇ, ਉਹਨਾਂ ਨਾਲ ਗੱਲ ਕਰ ਲਓ ਜੀ, ਬੈਠੇ ਨੇ ਅਦਾਲਤ।
ਹੋਰ ਸਾਡਾ ਰੌਲਾ ਕੀ ਆ ਵੀ ਅਸੀਂ ਨੇ ਬੋਰ ਚਲਾਉਣਾਗਾ, ਚਲਾਉਣੋ।
ਹਾਂ
ਦਸ ਬੰਦੇ ਇਕੱਠੇ ਕਰ ਆਪਦਾ ਕਰ।
ਹਾਂ, ਨਹੀਂ ਲਿਆਓ, ਤੁਸੀਂ ਕਰ ਲਓ ਉਹ ਤਾਂ ਜਿਹੜੀ ਗੱਲ।
ਮੇਰੇ ਹਸਬੰਡ ਛੁੱਟੀ ਆਏ ਜੀ।
ਹਾਂਜੀ
ਉਹਨਾਂ ਨੇ ਸਰਪੰਚ ਸਾਹਿਬ ਨੂੰ ਵੀ ਕਿਹਾ ਵੀ ਆਹ ਬੋਰ ਚਲਾਉਣਾ ਹੈਗਾ, ਇਹ ਨਹੀਂ ਮੰਨੇ ਹੈਗੇ।
ਹਾਂਜੀ ਹਾਂਜੀ।
ਉਹਨਾਂ ਨੇ ਕਿਹਾ ਤੇ ਫਿਰ ਐਸਆਈ ਸਾਹਿਬ ਨੇ ਕਹਿਤਾ, ਕਹਿੰਦੇ ਫੌਜੀ ਸਾਹਿਬ ਲੜਾਈ ਤੋਂ ਟਲ ਜਾਓ, ਜੇ ਇੱਕ ਮਰ ਗਿਆ ਦੋਹੇ ਘਰ ਉੱਜੜ ਜਾਣਗੇ।
ਤੂੰ ਬੋਰ ਅੱਡ ਲਵਾ ਲਾ, ਬੋਰ ਅੱਡ ਲਵਾ ਲਾ, ਇਹਨਾਂ ਨੇ ਤਾਰਾਂ ਲਾਹਤੀਆਂ।
ਤਾਰਾਂ ਤਾਂ ਜੀ ਉੱਥੇ ਹੱਕ ਹੀ ਨਹੀਂ ਬਣਦਾ ਉੱਥੇ, ਜਦੋਂ ਤੁਹਾਡਾ ਕੇਸ ਚੱਲਦਾ ਹੈ। ਇੱਕ ਪਾਸੇ ਤਾਂ ਕੇਸ ਚੱਲਦਾ ਹੈਗਾ।
ਸਰ, ਕੇਸ ਇਹ ਥੋੜੋ ਚੱਲਦਾਗਾ ਵੀ ਤੁਸੀਂ ਕਨੈਕਸ਼ਨ ਚਲਾ ਨਹੀਂ ਸਕਦੇ। ਉਹ ਤਾਂ ਚਲਾਉਣ ਵਾਸਤੇ ਹੀ ਆਗਾ।
ਹੋ ਜੀ ਲਾਓ ਇਹੀ ਉਹੀ ਨਾ ਜੀ, ਚਲਾਉਣ ਵਾਸਤੇ ਤਾਂ ਜੋ ਕੇਸ ਕਾਹਦਾ ਹੋਰ ਦੱਸਿਓ।
ਕੇਸ ਇਹ ਕਹਿੰਦੇ ਵੀ ਸਾਡਾ ਹਿੱਸਾ ਵਿੱਚ।
ਹਾਂ, ਫਿਰ ਹੋਰ ਕਾਹਦਾ ਹੋਇਆ ਉਹ?
ਸਰ, ਫਿਰ ਉਹ ਫਿਰ ਅਸੀਂ ਉਹੀ ਤਾਂ ਕਹਿੰਦੇ ਵੀ ਉਹਨੇ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਹਨਾਂ ਚਿਰ
ਜਦੋਂ
ਇਹਨਾਂ ਨਾ ਇਹਨਾਂ ਦਾ ਹਿੱਸਾ ਹੈਗਾ ਜੀ।
ਚਲਾਵੋ ਇਹਨੂੰ।
ਹਾਂ ਜੀ, ਹੈਗਾ ਹੀ ਹੈ।
ਸਰ, ਨਹੀਂ ਹੈਗਾ ਜੀ, ਨਹੀਂ ਹੈਗਾ ਜੀ।
ਇਹ ਲਾਇਆ ਕਿਹਨੇ ਤੀ ਬੋਰ ਜੀ? ਐ ਪੁੱਛੋ ਇਹਨਾਂ ਤੋਂ ਵੀ ਬੋਰ ਕਿਹਨੇ ਲਾਇਆ ਤੀਗਾ। ਪੁੱਛੋ ਜੀ।
ਉਹ ਸੁਖਦੇਵ ਸਿੰਘ ਨੇ ਲਾਇਆ ਸੀ ਜੀ ਤੋਂ ਮੁੱਲ ਖਰੀਦੀ ਆ।
ਸੁਖਦੇਵ ਸਿੰਘ ਇਹਨਾਂ ਦਾ ਕੀ ਲੱਗਦਾ ਸੀਗਾ ਜੀ? ਇਹਨਾਂ ਦਾ ਭਾਈ ਸੀਗਾ, ਚਰਨੇ ਦਾ ਤਾਇਆ ਸੀ।
ਕੋਈ ਸਾਰਾ ਸਰ, ਇੱਕ ਮਿੰਟ ਜੀ, ਇੱਕ ਮਿੰਟ ਸਰ।
ਹਾਂਜੀ ਹਾਂਜੀ ਹਾਂਜੀ
ਘਰ ਦੇ ਵਿੱਚ ਦੋ ਭਰਾ ਨੇ, ਚਾਰ ਭਰਾ ਨੇ, ਇੱਕ ਨੇ ਆਪਦਾ ਕਨੈਕਸ਼ਨ ਲੈ ਲਿਆ, ਅਲੱਗ ਬੋਰ ਲਵਾ ਲਿਆ, ਉਹ ਚ ਸਾਰਿਆਂ ਦਾ ਥੋੜਾ ਹਿੱਸਾ ਪੈ ਗਿਆ ਜੀ।
ਹਾਂਜੀ ਹਾਂਜੀ ਹਾਂਜੀ। ਨਾ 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 ਨਾ, ਅਲੱਗ ਨਹੀਂ ਹੈਗਾ ਜੀ, ਸਾਰਿਆਂ ਦਾ, ਸਾਡਾ ਵੀ ਹੈ ਖੁਦ।
ਨਹੀਂ ਹੈਗਾ ਜੀ।
ਇਹ ਜੀ ਪਚਾ ਲੱਗਿਆ ਤਾਂ ਪਚਾਸੀ ਤੋਂ ਪਹਿਲਾਂ ਦਾ ਜੀ, ਇਹ ਸਾਰੇ ਭਾਈ
ਜਿਹੜੇ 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 ਜੀ ਪੁਰਾਣੇ।
ਉੱਨੀ ਸੌ ਬਿਆਸੀ ਚ ਕਹਿੰਦੇ ਨੇ।
ਇਕੱਠੇ ਤੇ ਉਦੋਂ। ਹਾਂ, ਬਿਆਸੀ ਚ ਉਦੋਂ ਦਾ ਜੀ ਇਹ ਲੱਗਿਆ ਹੋਇਆ, ਸਾਰੇ ਭਾਈਆਂ ਦਾ ਇਕੱਠਾ ਸੀ ਹਿੱਸਾ। ਹੁਣ ਜ਼ਮੀਨ ਅੱਡ ਅੱਡ ਹੋ ਗਈ, ਉਹ ਕਿੱਲਾ ਵੇਚ ਗਿਆ ਇਹਨਾਂ ਨੂੰ, ਉਹ ਕਿੱਲਾ ਵੇਚ ਗਿਆ ਇਹਨਾਂ ਨੂੰ। ਮੰਨਦੇ ਆ ਇਹ ਗੱਲ ਤਾਂ ਆਪਾਂ ਵੀ ਉਹਦਾ ਵੀ ਹਿੱਸਾ ਹੈਗਾ ਸੀ, ਪਰ ਉਹਨੇ ਉਹਦੇ ਹਿਸਾਬ ਨਾਲ ਤੁਸੀਂ ਗੱਲ ਕਰ ਲਓ ਜੇ ਹੈਗੀ ਹੈ ਵੀ ਤੁਸੀਂ ਐ ਥੋੜਾ ਵੀ ਅਗਲੇ ਨੂੰ ਜ਼ਮੀਨ ਇਹਨਾਂ ਨੂੰ ਤਾਂ ਖੋਹ ਲਓ ਇਹਨਾਂ ਤੋਂ ਵੀ ਅਸੀਂ ਕਿੱਲਾ ਲੈ ਲਿਆ, ਮੋਟਰ ਵੀ ਵਿੱਚੇ ਆ ਗਈ ਸਾਡੀ।
ਸਰ, ਇੱਕ ਮਿੰਟ ਜੀ, ਸਾਡੀ ਆ ਕੇ ਜੀਰੀ ਦੇਖੋ ਜੀ, ਇਹਨਾਂ ਦੀ ਜੀਰੀ ਦੇਖੋ ਪਈ ਹੋਈ।
ਉਹ ਤਾਂ ਜੀ ਅਗਲੇ ਨੇ ਪਾਣੀ ਅਗਲੇ ਨੇ।
ਇੱਕ ਮਿੰਟ ਜੀ, ਇੱਕ ਮਿੰਟ ਮੈਨੂੰ ਬੋਲਣ ਦਿਓ।
ਹਾਂ ਹਾਂ,
ਸਰ, ਇਹਨਾਂ ਦੀ ਜੀਰੀ ਦੇਖੋ ਲਿਆ ਕੇ, ਸਾਡੀ ਜੀਰੀ ਦੇਖੋ ਆਪਦੀ ਪਕਾਊਗੀ ਜੀ।
ਤੁਸੀਂ ਤਾਂ ਧੱਕੇ ਨਾਲ ਲਾਇਆ ਜੀ ਬੋਰ ਉੱਥੇ, ਤੁਸੀਂ ਤਾਂ ਉਹਨੂੰ ਲਾ ਹੀ ਨਹੀਂ ਸਕਦੇ ਤੇ।
ਸਰ, ਮੈਂ ਜੀਰੀ ਦਿਖਾ ਰਹੀ ਹਾਂ, ਮੈਂ ਬੋਰ ਨਹੀਂ ਦਿਖਾ ਰਹੀ, ਮੇਰੀ ਜੀਰੀ ਸੁੱਕਣ ਲੱਗ ਰਹੀ ਹੈ, ਦਿਖਾਵੋ।
ਦਿਖਾ ਦਿਓ, ਦਿਖਾ ਦਿਓ, ਚਲੋ ਦਿਖਾ ਦਿਓ।
ਸਾਡੀ ਜੀਰੀ, ਮੀਂਹ ਪਿਆਗਾ, ਉਹਨਾਂ ਪਾਣੀ ਖੜਾਗਾ, ਸਾਡੀ ਜੀਰੀ ਸੁੱਕੀ ਪਈ ਆ।
ਹਾਂ ਹਾਂ, ਮੀਂਹ ਨਾਲੇ ਮੀਂਹ ਨਾਲੇ ਖੁੱਲੀ ਆ। ਤੁਸੀਂ ਤੁਸੀਂ ਉਹ ਕੁੰਡੀ ਲਾਈ ਉੱਥੇ, ਲਾਈ ਕਿ ਨਾ?
ਕੁੰਡੀ ਕਿਉਂ ਲਾਈ ਆ ਸਰ ਅਸੀਂ?
ਹੋਰ ਕੀਤੀ ਜੀ? ਉਹ ਕਿਉਂ ਲਾ ਕੇ ਗਏ ਬਿਜਲੀ ਬੋਰਡ ਵਾਲੇ?
ਕਿਉਂ ਲਾ ਕੇ ਕਹਿੰਦੇ ਨੇ?
ਲੈ ਦੱਸੋ ਫਿਰ ਬਿਜਲੀ ਨਾ ਜੀ, ਮਜਬੂਰ ਕਾਹਤੋਂ ਹੋਊਗੀ ਸਰਕਾਰ?
ਸ਼ਿਕਾਇਤਾਂ ਕਰ ਕਰਕੇ ਮਜਬੂਰ ਕਰਿਆ ਉਹਨਾਂ ਨੂੰ, ਇਹਨਾਂ ਨੇ ਰਿਸ਼ਵਤਾਂ ਦਿੱਤੀਆਂ ਨੇ ਜੀ।
ਜੇ ਤੁਹਾਡਾ ਜਾਇਜ਼ ਹੁੰਦਾ ਤਾਂ ਉਹ ਲਾ ਹੀ ਸਕਦੇ ਹੈਗੇ।
ਤੇ ਫਿਰ ਜਾਇਜ਼ ਕੀ ਆ? ਤੁਸੀਂ ਦੱਸ ਦਿਓ ਜਾਇਜ਼ ਕੀ ਆ?
ਜਾਇਜ਼ ਇਹ ਹੈ ਵੀ ਅਦਾਲਤ ਦਾ ਫੈਸਲਾ ਜਿਹੜਾ ਆਊਗਾ ਉਹ ਜਾਇਜ਼ ਹੋਊਗਾ।
ਉਹਨਾਂ ਫਿਰ ਉਹਨਾਂ ਚ ਸਾਡੀ ਜ਼ਮੀਨ ਸੁੱਕੂਗੀ ਫਸਲ?
ਕਿਉਂਕਿ ਤੁਸੀਂ ਬੀਜ ਨਹੀਂ ਸਕਦੇ, ਬੰਦੇ ਤਾਂ ਤੁਸੀਂ ਲਏ ਨੇ।
ਕਿਉਂ ਨਹੀਂ ਵੀ ਸਰ? ਤੁਹਾਨੂੰ ਕਿਹਨੇ ਕਹਿੰਦੇ ਜ਼ਮੀਨ ਸੁਕਾਉਣ ਸਾਡੀ ਤਾਂ ਸਾਹਿਬ ਦੀ ਸੁੱਕਦੀ ਹੈ।
ਜਦੋਂ ਤੁਸੀਂ ਜਦੋਂ ਨਹੀਂ ਇਹਨਾਂ ਜਦੋਂ ਤੁਸੀਂ ਤੁਸੀਂ ਜਦੋਂ ਗੱਲ ਸਾਹਿਬ ਦਾ ਬੋਰ ਲਾਇਆ, ਕਾਹਤੋਂ ਲਾਇਆ ਉਹ?
ਤੁਹਾਨੂੰ ਕਿਹਨੇ ਕਹਤੀ ਇਹ ਗੱਲ ਵੀ ਅਸੀਂ ਬੀਜ ਨਹੀਂ ਸਕਦੇ? ਕਿਹਨੇ ਕਹਿਤਾ ਤੁਹਾਨੂੰ?
ਉਹ ਕਾਹਤੋਂ ਲਾਇਆ?
ਸਰ, ਅਸੀਂ ਇਹ ਬੋਰ ਖਰਾਬ ਹੈ ਜੀ, ਮੋਟਰ ਫਸੀ ਹੋਈ ਹੈ, ਚੱਲਦਾ ਨਹੀਂ।
ਨਹੀਂ ਨਹੀਂ ਮਰੇ
ਆਉਣੇ ਇਹਨਾਂ ਦੇ ਸਾਰੇ ਡੰਗਾ ਲੈ ਕੇ ਆਉਂਦੇ ਨੇ, ਅਸੀਂ ਤਾਂ ਲਵਾਇਆ ਉਹ।
ਡਾਂਗਾ ਨਾ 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 ਡਾਂਗਾ ਨਹੀਂ, ਫਿਰ ਤੁਸੀਂ ਛੱਡਤਾ, ਫਿਰ ਡਾਂਗਾ ਲੈ ਕੇ ਆਉਂਦੇ ਹੋ, ਤੁਸੀਂ ਛੱਡਤਾ ਬੋਰ ਦਾ ਹਿੱਸਾ।
ਇਹ ਬੋਰ ਖਰਾ- ਸਰ, ਅਸੀਂ ਬੋਰ ਸਮਰਾਉਣਾ। ਕੀ ਛੱਡਤਾ? ਬੋਰ ਦਾ ਹਿੱਸਾ ਕਿਉਂ ਛੱਡਾਂਗੇ ਜੀ?
ਫਿਰ ਫਿਰ ਕਿਉਂ ਛੱਡੋਗੇ?
ਜੇ ਇੱਕ ਮਿੰਟ ਜੀ, ਇਹਦਾ ਮਤਲਬ ਤੁਸੀਂ ਇਹ ਕਹਿੰਦੇ ਵੀ ਜੇ ਅਸੀਂ ਕਲੇਸ਼ ਤੋਂ ਟਲਦਿਆਂ ਨੇ ਬੋਰ ਲਵਾ ਲਿਆ, ਗਲਤੀ ਕਰਤੀ, ਗਲਤੀ ਕਰਤੀ, ਗਲਤੀ ਕਰਤੀ।
ਉਹੀ ਕਹਿੰਦੇ ਆ। ਹੂੰ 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 ਨਹੀਂ, ਬੋਰ ਬੱਲਾ ਵਾਲਾ ਵਧੀਆ, ਕਨੈਕਸ਼ਨ ਹੀ ਨਹੀਂ ਹੈਗੀ ਤੁਹਾਡੇ ਕੋਲੇ। ਤੁਹਾਡੇ ਕੋਲੇ ਇਜਾਜ਼ਤ ਨਹੀਂ ਹੈਗੀ ਇਹਦੀ ਕਨੈਕਸ਼ਨ ਲਾਉਣ ਦੀ।
ਤੁਹਾਨੂੰ ਕਿਹਨੇ ਕਹਿਤਾ ਜੀ?
ਤੁਸੀਂ ਚੋਰੀਓਂ ਲਾਇਆ।
ਤੁਹਾਨੂੰ ਕਿਹਨੇ ਕਹਿਤਾ ਕਨੈਕਸ਼ਨ?
ਤੁਸੀਂ ਬਿਜਲੀ ਬੋਰਡ ਨੂੰ ਬੁਲਾਉਂਦੇ, ਉਹ ਲਾ ਕੇ ਜਾਂਦੇ ਕਨੈਕਸ਼ਨ।
ਤੁਹਾਨੂੰ ਕਿਹਨੇ ਕਹਿਤਾ ਵੀ ਅਸੀਂ ਕ- ਚੋਰੀਓਂ ਲਾਇਆ?
ਅਸੀਂ ਸਰਕਾਰ ਕਹਿੰਦੀ ਹੈ ਜੀ ਵੀ ਐਡੀ ਦੂਰ ਕੋਈ ਕਨੈਕਸ਼ਨ ਲਾਉਂਦਾ ਹੈਗਾ, ਨਹੀਂ ਜਾਂਦਾ, ਸਰਕਾਰ ਕਹਿੰਦੀ ਹੈ।
ਮੈਂ ਆਪ ਆਪ ਚੜ ਕੇ ਲਾਇਆ। ਸਰ, ਇੱਕ ਮਿੰਟ ਲਾਇਆ।
ਆ ਮੈਨੂੰ ਪਤਾ ਹੈਗਾ, ਸਾਨੂੰ ਵੀ ਪਤਾ ਹੈ।
ਫਿਰ ਇਹ ਬੋਰ ਅਸੀਂ ਨੇ ਪਹਿਲਾਂ ਇਹ ਕਿਹਾ ਵੀ ਇਹ ਬੋਰ ਚਲਾਵੋ, ਚਲਾਉਣ ਦਿਓ।
ਹਾਂਜੀ, ਚਲਾ ਲਓ। ਇਹ ਬੋਰਡ ਤਾਂ ਸਮਝੌਤੇ ਨਾਲ ਚੱਲਦਾ ਹੁੰਦਾ ਸਮਝੌਤਾ।
ਫਿਰ ਅਸੀਂ ਕਹਿ ਰਹੇ ਹਾਂ ਵੀ ਚਲਾਉਣ ਦੇਣ ਸਾਨੂੰ।
ਨਹੀਂ, ਤੁਸੀਂ ਲਿਆਓ ਬੰਦੇ, ਕਰਾਉਣੇ ਆ ਸਮਝੌਤਾ ਤੁਹਾਡਾ। ਉਹ ਬੈਠੀ ਹੈ ਪੰਚਾਇਤ।
ਸਮਝੌਤਾ ਸਾਡਾ, ਮੇਰੀ ਗੱਲ ਸੁਣੋ ਜੀ, ਚੁੱਪਚਾਪ ਬੋਰ ਚਲਾਉਣ ਚਲਾਉਣ ਦੇਣ ਸਾਨੂੰ, ਅਸੀਂ ਸਮਰਾਵਾਂ।
ਹਾਂਜੀ, ਚੁੱਪ ਜਾ ਤਾਂ ਥੋੜਾ ਹੁੰਦਾ ਜੀ। ਜਦੋਂ ਹੁਣ ਕੋਈ ਰੌਲਾ ਪੈ ਜੇ ਨਾ, ਅਦਾਲਤ ਤੇ ਚੱਲਦਾ ਕੇਸ, ਉਦੋਂ ਬੈਠ ਕੇ ਕਰ ਲਓ।
ਸਾਨੂੰ ਹਿੱਸਾ ਦੇ ਸਰ, ਜਦੋਂ ਤੁਹਾਨੂੰ ਇਹੀ ਨਹੀਂ ਪਤਾ ਵੀ ਕੇਸ ਚੱਲ ਕੀ ਰਿਹਾਗਾ।
ਤੁਹਾਨੂੰ ਕੁਝ ਨਹੀਂ ਪਤਾ, ਫਿਰ ਇਹਦਾ ਮਤਲਬ ਲੋੜ ਨਹੀਂ ਰੌਲਾ ਪਾਉਣ ਦੀ ਤੇ ਜੋ ਹੈਗਾ।
ਸਰ ਨੇ ਉਹ ਤਾਂ ਬ- ਬੋਰ ਦਾ ਉੱਥੇ ਕੇਸ ਤਾਂ ਇਹ ਚੱਲ ਰਿਹਾ ਹੈਗਾ ਵੀ ਕਨੈਕਸ਼ਨ 'ਚ ਸਾਡਾ ਹਿੱਸਾ ਪਵਾਵੇ।
ਹਾਂਜੀ, ਹਾਂ ਹਾਂ, ਫਿਰ ਹੈਗਾ ਜੀ ਇਹਨਾਂ ਦਾ।
ਸਰ, ਹੈਗਾ ਉਹਨਾਂ ਤੁਸੀਂ ਕਹਿੰਦੇ ਹੋ, ਪਰ ਅਸੀਂ ਕਹਿੰਦੇ ਅਸੀਂ ਕੱਲਿਆਂ ਮੁੱਲ ਖਰੀਦਿਆ, ਉਹਨਾਂ ਚਿਰ ਇਹ ਬੋਰ ਚਲਾਉਣ ਦੇਣਾ, ਚਲਾਉਣ ਦੇਣ।
ਹੂੰ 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 ਚਲਾਉਣ ਤਾਂ ਬੰਦੇ ਚਲਾਉਣਗੇ ਜੀ, ਇਕੱਲਾ ਬੰਦਾ ਕੋਈ ਨਹੀਂ ਚਲਾਉਂਦਾ ਹੁੰਦਾ। ਇਹ ਵੀ ਡਰਦੇ ਨੇ ਵੀ ਕੱਲ ਨੂੰ ਕਹਿ ਦੇਣਗੇ ਸਾਡਾ ਹੈਗਾ, ਅਸੀਂ ਚਲਾਇਆ ਹੈ।
ਸਰ, ਕਹਿਣ ਤੋਂ ਹੁਣ ਤਾਂ ਹੁਣ ਵੀ ਬਹੁਤ ਕੁਝ ਕਹਿ ਰਹੇ ਹੋਗੇ।
ਪਹਿਲਾਂ ਨਾ ਜੀ।
ਨਾ ਫਿਰ ਹੁਣ ਹੁਣ ਚਾਰ ਪਾਉਣ ਤੋਂ ਰੋਕਤਾ ਜੀ ਇਹਨਾਂ ਨੂੰ?
ਸਰ, ਅਸੀਂ ਚਾਰ ਨਹੀਂ ਪਾਉਣ ਦਿੰਦੇ ਸਾਡੀ ਜਗ੍ਹਾ ਦੇ ਵਿੱਚ। ਕਿਉਂ ਪਾਉਣ ਦੇਵਾਂਗੇ ਜੀ? ਜਗ੍ਹਾ ਸਾਡੀ ਅੱਧੀ ਕਨਾਲ ਇੱਥੇ, ਅਸੀਂ ਕਿਵੇਂ ਪਾਉਣ ਦੇ ਦਈਏ ਇਹਨਾਂ ਨੂੰ ਚਾਰ?
ਨਹੀਂ, ਜਗ੍ਹਾ ਹੀ ਨਹੀਂ ਹੈਗੀ
ਕਿਉਂ ਜੀ, ਜਗ੍ਹਾ ਇਹਨਾਂ ਦੀ ਹੈ?
ਇੱਕ ਕਨਾਲ ਕਿੱਥੋਂ ਆ ਗਈ ਜੀ? ਕਿੱਲਾ ਤਾਂ ਇਹਨਾਂ ਦਾ ਹੋ ਸੀਗਾ, ਮਿੰਤੀ ਉਹਦੀ ਕਰਦੇ ਨਹੀਂ ਕਿੱਲੇ ਦੀ, ਉਰੋਂ ਕਿਵੇਂ ਆ ਗਿਆ?
ਸਰ, ਇੱਕ ਕਿੱਲੇ ਦੀ ਮਿਣਤੀ ਨਹੀਂ ਹੋਣੀ, ਹੋਊ ਤਾਂ ਸਾਰੀ ਦੀ ਹੋਊ।
ਦੱਸੋ ਤੁਸੀਂ ਉਰੇ ਕਿਵੇਂ ਆ ਗਿਆ ਇਹਨਾਂ ਦਾ?
ਸਾਡੇ ਕਿੱਲੇ ਤੇ ਚੜ ਕੇ ਆ ਜਾਂਦੇ ਆ।
ਕਿੱਲਾ ਪੂਰਾ ਹੈ, ਤਾਂ ਹੀ ਤਾਂ ਕਰਾਉਂਦੇ ਨਹੀਂ ਹੈਗੇ ਜੀ ਮਿੰਤੀ ਉਹਦੀ।
ਕਰਵਾਵਾਂਗੇ, ਕਰਵਾਵਾਂਗੇ ਜੀ, ਸਾਰੇ ਦੀ ਕਰਾਵਾਂਗੇ।
ਕਰਾਓ ਜਦੋਂ ਮਰਜੀ। ਉਹੀ ਅਗਲੇ ਦੇ ਘਰੇ ਆ ਕੇ ਅਗਲੇ ਦੇ ਘਰੇ ਆ ਕੇ ਚੰਬਲ ਗਈ ਜੀ।
ਕੱਲੇ ਕਿੱਲੇ, ਇੱਕ ਮਿੰਟ ਜੀ, ਇੱਕ ਮਿੰਟ।
ਪਹਿਲਾਂ ਤਾਰਾਂ ਘਰ ਵਾਲੀ ਮੋਟਰ ਦੀਆਂ ਪੱਟ ਗਏ, ਦੂਜਾ ਕਨੈਕਸ਼ਨ ਬੰਦ ਕਰ ਰੱਖਿਆ ਹੈਗਾ, ਹੁਣ ਚਾਰ ਪਾਉਣ ਤੋਂ ਬੰਦ ਕਰਤਾ।
ਇੱਕ ਕਿੱਲੇ ਦੀ ਮਿਣਤੀ ਕਿਵੇਂ ਹੋ ਜੂ? ਹੋਊ ਤਾਂ ਸਾਰੀ ਦੀ ਹੋਊਗੀ, ਸਾਰੀ ਦੀ ਹੋਊਗੀ।
ਇਹ ਤਾਂ ਲੜਦੇ ਨਹੀਂ ਜੀ ਬੰਦੇ ਵਿਚਾਰੇ,
ਕੱਲੇ ਸਾਡੇ ਕਿੱਲੇ ਦੀ ਮਿਣਤੀ ਕਾਹਤੋਂ ਹੋਊ? ਹੋਊ ਤਾਂ ਸਾਰੇ ਦੀ ਹੋਊਗੀ।
ਇਹ ਲੜ ਨਹੀਂ ਰਹੇ ਜੀ। ਇਹਨਾਂ ਨੂੰ ਇੱਕ ਹਥਿਆਰ ਹੈ, ਫੌਜੀ ਸਾਹਿਬ ਨੇਗੇ
ਕੁੱਲ ਕਿੰਨੀ ਜ਼ਮੀਨ ਹੈ ਜੀ ਆਪਣੀ?
ਸਰ, ਸਾਢੇ ਅੱਠ ਕਨਾਲਾਂ ਨੇ ਜੀ, ਅਸੀਂ ਨੇ ਮੁੱਲ ਖਰੀਦਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਜੀ।
ਆ ਲਿਆ ਜਿਹੜਾ ਇਹਨਾਂ ਨੇ ਹੱਥਾਂ ਨੇ
ਅੱਧੀ, ਹਾਂਜੀ, ਅੱਧੀ ਕਨਾਲ ਸਾਡੀ ਇੱਥੇ ਆ ਗਈ, ਅੱਠ ਕਨਾਲਾਂ ਉੱਥੇ ਨੇ।
ਸਾਢੇ ਅੱਠ ਨੇ। ਤੁਸੀਂ ਮਿਣ ਕੇ ਤਾਂ ਨਹੀਂ ਦੇਖਿਆ ਵੀ ਘਟੀ ਕਿ ਵਧੀ?
ਆਪ ਵੱਟਾਂ ਪਾਈਆਂ ਨੇ ਜੀ ਇਹਨਾਂ ਨੇ, ਇਹਦੇ ਘਰ ਵਾਲੇ ਨੇ ਆਪ ਖੁਦ
ਪੱਥਰ ਲਾਏ ਪਏ ਨੇ ਜੀ,
ਮਿਣਕੀ ਪਾਈ
ਹਾਂਜੀ,
ਖੁਦ ਖੱਡੇ ਲਾਏ ਨੇ ਆਪ।
ਥਾਣੇ
ਕਿਹਨੇ
ਅਸੀਂ ਲਵੇ ਵੀ ਨਹੀਂ ਤੇਰੇ ਘਰ ਵਾਲੇ ਨੇ ਮਿਣ ਕੇ ਖੱਡੇ ਲਾਏ ਹੋਏ ਨੇ ਆਪ।
ਇਹਦੇ ਘਰ ਵਾਲੇ ਨੇ, ਫੌਜੀ ਸਾਹਿਬ ਨੇ, ਫੌਜੀ ਸਾਹਿਬ ਨੇ।
ਵੀ ਮਿਣ ਕੇ ਫੇਰ ਲਈ ਹੈ?
ਹਾਂ, ਆਪ।
ਫਿਰ ਇਹ ਤਾਂ ਕਹਿੰਦੇ ਇਹ ਕਹਿੰਦੇ ਘਟ ਗਈ।
ਇਹ ਤਾਂ ਜੀ ਕੁਝ ਕਹੀ ਜਾਣਾ, ਇਹ ਤਾਂ
ਪੱਟਦੇ ਨਹੀਂ
ਸਰ, ਮਿਣ ਕੇ ਉਹਨਾਂ ਨੇ
ਸਾਲ ਹੋ ਗਏ ਖੱਡੇ ਲੱਗੇ ਪਏ ਨੇ,
ਲੜਨ ਵਾਸਤੇ ਕੁਝ
ਜਿਵੇਂ ਉਹ ਕਰਿਆ ਸੀਗਾ,
ਉਹ ਕਿਵੇਂ ਲਾ ਲੂਗੇ
ਬਹਾਨਾ ਦੇ ਦਿੰਦੇ।
ਜਿਵੇਂ ਉਹਨਾਂ ਨੇ ਸਾਨੂੰ ਜ਼ਮੀਨ ਦਿੱਤੀ ਆ, ਪਹਿਲਾਂ ਬੱਟਾ ਸੀ, ਅਸੀਂ ਉਵੇਂ ਸਾਂਭੀ ਆ।
ਵੀ ਆਪੇ
ਸਰਕਾਰੀ ਅਸੀਂ ਕਹਿੰਦੇ ਆ ਜੀ, ਸਰਕਾਰੀ ਮਿਣਤੀ ਕਰਾਵੋ। ਅਸੀਂ ਕਿਹੜਾ ਜਵਾਬ ਦਿੰਦੇ? ਸਰਕਾਰੀ ਮੁਲਾਜ਼ਮ ਬੁਲਾਵੋ, ਮਿਣਤੀ ਕਰਾਵੋ।
ਆਪ ਕਰਾਓ ਤੁਸੀਂ, ਆਪ ਖੱਡੇ ਲਾਏ ਤੇ ਦੇਖ ਮਿੰਟ।
ਨਾ ਰਲ ਕੇ ਕਰਾ ਲਓ ਦੋਏ ਧਿਰਾਂ ਸਾਂਝੀਆਂ।
ਸਰ, ਅਸੀਂ ਕਹਿ ਰਹੇ ਆ ਵੀ ਕਰਵਾਵੋ। ਅੱਛਾ, ਅੱਧੀ ਕਨਾਲ ਸਾਡੀ ਇੱਥੇ ਛੱਡ ਕੇ ਤੁਸੀਂ ਆਪਦੀ ਵੀ ਮਿਣੋ, ਤੁਹਾਡੀ ਘਟੂ ਵਧੂ, ਸਾਡੇ ਚੋਂ ਪੂਰੀ ਕਰੋ, ਸਾਡੀ ਘਟੂ ਵਧੂ, ਅਸੀਂ ਵੀ ਪੂਰੀ ਕਰਾਂਗੇ।
ਪਿਛਲੇ ਪਲਾਨ ਸਰਪੰਚ ਸੀਗਾ ਜੀ ਸੋਨੂ ਸਿੰਘ, ਉਹਨਾਂ ਨੂੰ ਕਿਹਾ ਸੀਗਾ ਰਲ ਕੇ ਲਾਣਾ। ਫੌਜੀ ਸਾਹਿਬ ਕਹਿੰਦੇ ਅਸੀਂ ਕਿਉਂ ਪੈਸੇ ਲਾਈਏ, ਤੁਸੀਂ ਲਾਓ, ਸਾਨੂੰ ਕੀ ਲੋੜ ਆ, ਅਸੀਂ ਕਿਸੇ ਦੀ ਕਿਉਂ ਪੂਰੀ, ਜਿਹਦੀ ਘਟਦੀ ਹੈ, ਜਿਹੜਾ ਜਵਾਕ ਜਦ ਜਿਹਦੀ ਘਟਦੀ ਅਗਲੇ ਪੂਰੀ ਕਰੇ ਤੇ ਚੱਕ- ਦੇਵੇ ਦਰਖਾਸਤ।
ਫਿਰ ਅਸੀਂ ਕਹਿੰਦੇ ਵੀ ਸਾਡੇ ਅੱਧੀ ਕਨਾਲ ਇੱਥੇ ਆ ਗਈ ਜ਼ਮੀਨ
ਇੱਥੇ ਕਿਵੇਂ ਆਜੂ? ਤੇਰੀ ਵਿਚਾਲੇ ਆਜੂ
ਆਊਗੀ ਜੀ, ਜਦੋਂ ਇੱਥੋਂ ਦੀ ਰਜਿਸਟਰੀ ਕਰਵਾਈ।
ਆਜੂ ਤਾਂ ਫਿਰ ਕੱਢ ਨਹੀਂ ਕੱਢ ਨਹੀਂ ਫਿਰ।
ਇੱਕ ਇੱਕ ਮਿੰਟ, ਜਦੋਂ ਇੱਥੋਂ ਦੀ ਗਰਦੌਰੀਆਂ ਸਾਡੇ ਨਾਂ ਨੇਗੀਆਂ, ਇਹ ਜਗ੍ਹਾ ਦੀਆਂ ਗਰਦੌਰੀਆਂ ਸਾਡੇ ਨਾਂ ਨੇਗੀਆਂ,
ਹਾਂ, ਆਹ ਗਰਦੌਰੀਆਂ ਵੀ ਚੱਲ ਜਾਣਗੀਆਂ ਸਾਡੀਆਂ ਨੇ ਗਰਦੌਰੀਆਂ, ਸਾਡੇ ਲਵੇ ਨੇ
ਸਰਦਾਰ ਰਜਿਸਟਰੀ ਮੇਰੇ
ਸਾਡੇ ਕੋਲ ਨੇਗੀਆਂ।
ਸਾਡੀ ਸਾਰੀ
ਤੁਹਾਡੀਆਂ ਵੀ
ਨੌਂ ਮੇਰੇ ਪਿਓ ਦਾਦੇ ਦੀ
ਹਾਂ।
ਖਾਰਜ ਹੋ ਗਈਆਂ। ਤਿੰਨ
ਜ਼ਮੀਨ ਹੈ।
ਕੋਈ ਨਾ,
ਵਾਰ ਤੁਸੀਂ ਨੇ
ਗਰਦੌਰੀਆਂ
ਕੋਈ ਨਾ, ਹੋ ਜਾਣਗੇ,
ਗਰਦੌਰੀਆਂ ਦਾ ਕੇਸ ਪਾਇਆ, ਤਿੰਨੇ ਵਾਰ ਤਿੰਨੇ ਵਾਰ
ਗਰਦੌਰੀਆਂ ਗਰਦੌਰੀਆਂ ਤਾਂ ਅੱਧੇ
ਹੋ ਜਾਣਗੇ।
ਹਾਰੇ ਹੋ।
ਪਿੰਡ ਅੱਧੇ ਪਿੰਡ ਦੀਆਂ ਕਰਾ ਲੈਣਗੇ, ਅੱਧੇ ਪਿੰਡ ਦੇ ਮਾਲਕ ਬਣ ਜਾਣਗੇ ਜੇ ਅੱਧੇ ਪਿੰਡ ਦੀਆਂ ਗਰਦੌਰੀਆਂ ਕਰਾ
ਹਾਂ,
ਐਂ ਕਿਵੇਂ ਹੋ ਜਾਣਗੀਆਂ?
ਲੈਣਗੇ।
ਐਂ ਕਿਵੇਂ ਹੋ ਜਾਣਗੀਆਂ ਸਰ?
ਜਾਲੀ ਬਣਾ ਲਏ ਜੇ ਕੋਈ ਠੇਕੇ ਤੇ ਜ਼ਮੀਨ ਲੈਂਦਾ ਉਹਦੀ ਗਰਦੌਰੀ ਬਣ ਜਾਣੀ ਹੈ, ਲਾ ਜਾਣੀ ਹੈ ਜੀ।
ਨਜਾਇਜ਼ ਜਾਲੀ ਗਰਦੌਰੀਆਂ ਹੋ ਜਾਣਗੀਆਂ ਜੀ? ਜਿਹਨਾਂ ਨੇ ਤਿੰਨ ਵਾਰ ਕੇਸ ਪਾਇਆ ਗਰਦੌਰੀਆਂ ਦਾ, ਤਿੰਨੇ ਵਾਰ ਇਹ ਹਾਰੇ ਨੇ ਜੀ। ਉਹ ਕੇਸ ਨਹੀਂ ਹਾਰੇ ਤਾਂ ਦੱਸ ਦਿਓ। ਹੁਣ ਵੀ ਪਾਇਆ ਹੈ, ਹੁਣ ਵੀ ਤਿੰਨ ਵਾਰ ਕੇਸ ਪਾ ਕੇ ਹਾਰੇ ਹੋ।
ਫਿਰ ਉਹ ਅਸੀਂ ਇਹੋ ਕਰਾਂਗੇ, ਸਾਡੀ ਕਿਹੜਾ ਜ਼ਮੀਨ ਪੂਰੀ ਹੈ, ਹਾਰਾਂਗੇ ਫਿਰ, ਹਾਰਾਂਗੇ, ਜਿੱਤਾਂਗੇ ਵੀ ਫਿਰ ਤੁਹਾਡੇ ਜੇ ਤੁਸੀਂ ਨਜਾਇਜ਼ ਕਰੋਗੇ ਫਿਰ।
ਸਾਡੇ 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 ਨਾਲ ਗਰਦੌਰੀਆਂ ਚੜੀਆਂ ਹੋਈਆਂ ਨੇ, ਤੁਸੀਂ ਪਾਉਂਦੇ ਥੋੜੀ ਸੀ ਕੇਸ ਹਾਰਦੇ ਹੋਗੇ।
ਨਾ ਹੁਣ ਆਖਰ ਦੇ ਵਿੱਚ ਆਪਾਂ ਨਾ ਕੀ ਹੁਣ ਫਿਰ ਕੀ ਚੱਲੂਗਾ ਜੀ ਅੱਗੇ, ਚਾਰ ਪਊਗਾ ਕਿ?
ਸਰ, ਨਹੀਂ ਪੈਂਦਾ ਜੀ, ਅਸੀਂ ਨਹੀਂ ਪਾਉਣ ਦਿੰਦੇ ਹੈਗੇ। ਚਾ ਸਾਡੇ ਨਾਲ ਸ਼ਰੇਆਮ ਨਜਾਇਜ਼ ਧੱਕਾ ਹੋ ਰਿਹਾ ਜੀ, ਅਸੀਂ ਨਹੀਂ ਹੋਣ ਦਿੰਦੇ ਹੈਗੇ।
ਅੱਛਾ, ਇੱਕ ਹੋਰ ਕਹਿੰਦੇ ਨੇ ਵੀ ਅਸੀਂ ਪੰਜ ਸਾਲ ਤੋਂ ਪਾ ਰਹੇ ਹਾਂ ਉਰੇ।
ਸਰ, ਜਮੇ ਸ਼ਰੇਆਮ ਝੂਠ ਹੈ ਜੀ, ਸ਼ਰੇਆਮ ਝੂਠ ਹੈ ਜੀ, ਜਮੇ ਸ਼ਰੇਆਮ ਝੂਠ ਹੈ,
ਜੇ ਪੁੱਛੋ ਜੀ, ਆਹ ਸਾਰੇ ਗਵਾਂਢੀਆਂ ਨੂੰ ਪੁੱਛੋ ਵੀ ਆਏ ਸੀਗੇ ਟੋਆ ਪੱਟਿਆ ਇਹਨਾਂ ਨੇ। ਸਾਰੇ ਗਵਾਂਢੀਆਂ ਨੂੰ ਪੁੱਛੋ ਵੀ ਟੋਆ ਕੈ ਸਾਲ ਦਾ ਮਾਰ।
ਸ਼ਰੇਆਮ ਨਜਾਇਜ਼।
ਕਿੰਨਾ ਟਾਈਮ ਹੋ ਗਿਆ ਜੀ ਪਾਉਂਦਿਆਂ ਨੂੰ?
ਇਹਨਾਂ ਨੂੰ ਨੀ ਪਤਾ ਜੀ, ਉਹ ਇਹਨਾਂ ਨੂੰ ਪੁੱਛੋ ਗਵਾਂਢੀ ਦੇ ਜਿਹੜੇ ਵੱਟਦੇ।
ਹਾਂਜੀ
ਨਾਲੇ ਇਹ ਪੁੱਛਾਂਗੇ ਵੀ
ਹਾਂਜੀ, ਤੁਸੀਂ ਗੁਆਂਢੀ ਹੋ ਜੀ ਆਪਣਾ ਆਪਣਾ ਤੁਸੀਂ ਗੁਆਂਢੀ ਹੋ ਜੀ ਲਵੇ ਇਹਨਾਂ ਦੇ?
ਹਾਂਜੀ ਹਾਂਜੀ ਹਾਂਜੀ, ਜੀ ਰਿਸ਼ਤੇਦਾਰਾਂ।
ਇਹਨਾਂ ਨੂੰ ਚਾਰ ਚਾਰ ਪਾਉਂਦਿਆਂ ਨੂੰ ਕਿੰਨੇ ਸਾਲ ਹੋ ਗਏ ਇਹਨਾਂ ਨੂੰ?
ਇਹ ਤਾਂ ਜੀ ਜਦੋਂ ਦੇ ਉਰੇ ਆਏ ਨੇਗੇ, ਇਕਿਆਸੀ ਦੇ ਕਦੋਂ ਦੇ ਆਏ ਨੇ ਜੀ ਇਹ, ਉਦੋਂ ਦੇ ਪਾਉਂਦੇ ਨੇ।
ਹਾਂ ਹੂੰ
ਮੈਂ ਉਰੇ ਆਉਂਦਾ ਜੀ ਰੋਜ਼।
ਪੰਜ ਸਾਲ ਜਿੰਨਾ ਚਿਰ ਚਾਰ ਨੂੰ ਸ਼ੁਰੂ ਹੋਇਆ ਹੈ।
ਹਾਂਜੀ ਹਾਂ, ਜਦੋਂ ਚਾਰ ਸ਼ੁਰੂ ਹੋਇਆ, ਜਦੋਂ ਚਾਰ ਦਾ ਪਾਉਣਾ ਸ਼ੁਰੂ ਹੋਇਆ, ਉਦੋਂ ਦੇ ਉਰੇ ਪਾਉਂਦੇ ਨੇ ਜੀ ਇਹ।
ਅੱਛਾ, ਹਾਂ,
ਬਾਕੀ ਇਹਨਾਂ ਦੀ ਅੱਠ ਕਨਾਲ ਦਸ ਮਰਲੇ ਜ਼ਮੀਨ ਲਈ ਹੋਈ ਹੈ।
ਉਹ ਹੈਗੀ ਹੈ ਜੀ ਉੱਥੇ, ਉਹ ਤਾਂ ਓਡੀ ਦੂਰ ਪਈ ਹੈ ਜੀ।
ਅੱਠ ਕਨਾਲ ਦਸ ਮਰਲੇ
ਪੂਰੀ ਹੈ।
ਹਾਂ, ਜਦੋਂ ਮਰਜ਼ੀ ਕਹੀ ਕੰਮ ਲਾ ਲੈਣਾ
ਫਿਰ ਹੁਣ ਹੁਣ ਫਿਰ ਚਾਰ ਪਾਉਣ ਤੋਂ ਤਾਂ ਰੋਕਤੇ।
ਨਾ ਜੀ, ਕੋਈ ਨਾ ਕੋਈ ਨਾ।
ਧੱਕੇਸ਼ਾਹੀ ਹੈ, ਧੱਕੇਸ਼ਾਹੀ ਹੈ।
ਧੱਕੇਸ਼ਾਹੀ ਹੈ ਜੀ ਇਹ।
ਨੁਕਸਾਨ ਕਰ ਲਿਆ ਸੀ।
ਹੋਰ ਕੀ ਹੈ ਜੀ ਫਿਰ?
ਭਾਈ ਜੀ
ਇਹਨਾਂ ਦਾ ਪੁਲਿਸ 'ਚ ਵੀ ਫੋਨ ਜਾਂ ਥਾਣੇ 'ਚ ਉੱਥੇ ਫੌਜ ਚੋਂ ਕਰਾ ਦਿੰਦੇ ਨੇ ਸਾਰੇ, ਕਿਤੇ ਅਗਲੇ ਦੇ ਚੱਲਦਾ
ਧੱਕੇਸ਼ਾਹੀ ਹੈ ਜੀ ਇਹ। ਸਰ, ਆ ਕੇ ਤੁਸੀਂ
ਇਹ
ਹੀ
ਸਾਡੀ ਜੀਰੀ ਦੀ ਫਸਲ ਦੇਖੋ, ਸਾਡੀ ਜੀਰੀ ਸੁਕਾ ਰਹੇ ਨੇ ਫੌਜੀ ਸਾਹਿਬ।
ਫੌਜਦਾਰੀ ਦਾ।
ਇੱਥੇ ਨਹੀਂ, ਇਹ ਇਕੱਲੀ ਲੇਡੀ ਦਾ ਫਾਇਦਾ ਚੱਕ ਰਹੇ ਨੇ।
ਅਸੀਂ ਕਿਉਂ ਸਿੱਕਾ ਰਹੇ ਜੀ?
ਸਾਡੀ ਜੀਰੀ ਦੇਖੋ ਸੁੱਕੀ ਪਈ।
ਅਸੀਂ ਕਿਹੜਾ ਜੀਰੀ ਅਸੀਂ ਕਿਹੜਾ ਬੋਰ ਤੋਰ ਮਾਰਿਆ ਜੀ?
ਇਹਨਾਂ ਦੀ ਆਪਣੀ ਜੀਰੀ ਦੇਖ ਲਓ ਤੇ ਸਾਡੀ ਜੀਰੀ ਦੇਖ ਲਓ ਚੱਲ ਕੇ।
ਅਸੀਂ ਨਾਲੇ ਚੋਂ ਪਾਈਪ ਦੱਬਿਆ ਹੋਇਆ ਜੀ, ਨਾਲੇ ਚਰਮਾਉਂਦੇ ਅਸੀਂ ਤਿੰਨ ਸਾਲ ਹੋ ਗਏ ਜੀ,
ਆਂਢੀ ਗੁਆਂਢੀਆਂ ਨੂੰ ਜਦੋਂ ਨਹੀਂ ਜੀ ਤਾਂ ਦੇਖੋ ਆਇਆ
ਠੇਕੇ ਤੇ ਲੈਣ ਤੋਂ ਰੋਕਿਆ ਕਿਹਨੇ ਨੇ?
ਤਿੰਨ ਸਾਲ ਹੋ ਗਏ ਜੀ ਇਹਨਾਂ ਨੇ ਬੋਰ ਬੰਦ ਕਰੇ ਨੂੰ,
ਅਸੀਂ ਕੀ ਅਸੀਂ ਸਾਰੇ ਪਿੰਡ
ਰੋਕਿਆ ਕਿਹਨੇ ਨੇ, ਉਹ ਵੀ ਦੱਸ ਦੋ।
ਕਨੈਕਸ਼ਨ ਨੂੰ ਜਿੰਦਾ ਲਾਏ ਨੂੰ ਜੀ। ਅਸੀਂ ਨਾਲੇ ਚੋਂ ਪਾਣੀ
ਅਸੀਂ ਬਾਹਾਂ ਫੜ ਲਈਆਂ ਸਾਰੇ ਪਿੰਡ ਦੀਆਂ।
ਬਾਹਾਂ ਹੀ ਫੜੀਆਂ ਨੇ।
ਲਾ ਕੇ ਇਹਨਾਂ ਦੀ ਜ਼ਮੀਨ ਠੇਕੇ ਤੇ ਚੜ੍ਹਦੀ ਤੇ ਅਸੀਂ ਨਾਲੇ ਚੋਂ ਮਾਰੇ ਸੀ।
ਜਦੋਂ ਇੱਥੇ ਬਾਹਾਂ ਫੜ ਫੜ ਕੇ ਲਿਆ ਸਕਦੇ ਹੋਗੇ, ਬਾਹਾਂ ਫੜਾਈਆਂ ਵੀ ਜੇ ਕਿਸੇ ਨਾਲ ਕੋਈ ਬਣਦੀ ਹੋਊ ਫੇਰ ਨਹੀਂ ਬਣਾਉਣ ਦੇਊਗਾ।
ਇਸ ਸਾਲ ਇਹਨਾਂ ਦੀ ਜ਼ਮੀਨ ਠੇਕੇ ਤੇ ਚੜੀ ਨਹੀਂ ਜੀ। ਇਸ ਸਾਲ ਇਹ ਸਾਡੇ ਨਾਲ ਇਹ ਕ- ਹਾਲ ਕਰ ਰੱਖੇ ਜੀ ਇਹਨਾਂ ਨੇ।
ਤੁਸੀਂ ਕਿੱਥੋਂ ਰਮਾਉਣੇ ਹੁਣ?
ਹੁਣ ਅਸੀਂ ਨਾਲੇ ਚੋਂ ਜੀ ਜਾਂ ਆਂਢੀਆਂ ਗੁਆਂਢੀਆਂ ਦੇ ਮੋਟਰਾਂ ਛੱਡਦੇ ਆ ਜੀ।
ਸਰ, ਸਾਡੇ ਇਹ ਨਹਿਰੀ ਖਾਲ, ਨਹਿਰੀ ਪਾਣੀ ਨਹੀਂ ਸਾਡੇ ਖੇਤ ਨੂੰ ਲੰਘਣ ਦਿੰਦੇ ਹੈਗੇ।
ਹਾਂ, ਕਿਆ ਨਹਿਰੀ ਪਾਣੀ ਅਜੇ ਨਾ ਚਾਲੂ ਨਹੀਂ ਹੋਇਆ ਜੀ।
ਸ਼ਰੇਆਮ ਰੋਕਦੇ ਨੇ ਕਹਿੰਦੇ ਅਸੀਂ ਪਾਣੀ ਨਹੀਂ ਲੰਘਣ ਦਿੰਦੇ।
ਆ ਬੈਠੇ ਨੇ ਸਾਰੇ, ਪੁੱਛੋ ਜੀ।
ਪਾਣੀ ਲੰਘਣ ਦਿੰਦੇ ਹੋ ਕਿਸੇ ਦੀ ਮੋਟਰ ਪਾਣੀ ਸਰ, ਜੇ ਅਸੀਂ ਕਹਿੰਦੇ ਤੁਹਾਡੇ ਤੁਹਾਡੇ ਨਾਲ, ਇੱਕ ਮਿੰਟ, ਤੁਹਾਡੇ ਖੇਤ ਨੂੰ ਆ ਰਿਹਾ, ਤੁਹਾਡੇ ਖੇਤ ਨੂੰ ਆ ਰਿਹਾ।
ਆ ਖਾਲ ਪੱਟਿਆ ਪਿਆ, ਸਾਡੇ ਘਰ ਦੀ ਹਾਲਤ ਦੇਖ ਲਓ ਜੀ ਕਰੀ ਹੋਈ। ਅਸੀਂ ਨਾਲੇ ਤੋਂ ਰਮਾਉਂਦੇ ਆ, ਅਸੀਂ ਰਮਾ ਆਇਆ ਜੇ ਬਾਰਵੀਂ ਖਾਲ ਦੀਆਂ।
ਤੁਸੀਂ ਇੱਕ ਮਿੰਟ, ਇਹਦੇ ਵਿੱਚੋਂ ਲੋਕਾਂ ਦੀਆਂ ਮੋਟਰਾਂ ਤੋਂ ਤੁਹਾਡੇ ਖੇਤ ਨੂੰ ਪਾਣੀ ਲੱਗ ਰਿਹਾ ਸਕਦਾ, ਫਿਰ ਸਾਡੇ ਨੂੰ ਕਾਹਤੋਂ ਨਹੀਂ ਲੱਗ ਸਕਦਾ?
ਹਾਂ ਹਾਂ, ਕਿਆ ਸਾਡੇ ਘਰ ਡਿੱਗਣਾ, ਘਰ ਡਿੱਗਣਾ।
ਕਿਉਂ ਨਹੀਂ ਲੰਘਣ ਦਿੰਦੇ ਪਾਣੀ ਇੱਥੋਂ ਦੀ?
ਸਾਨੂੰ ਅਗਲਾ ਮੂਰਲਾ ਹਟਾ ਲੈ, ਸਾਨੂੰ ਅਗਲਾ ਮੂਰਲਾ ਹਟਾ ਦੇ, ਅਸ- ਸਾਨੂੰ ਮੂਰਲਾ ਹਟਾ ਦੇ।
ਹਟਾ ਨੂੰ ਦੇਖੋ ਤੇ ਸਾਡੀ ਵੀ ਦੇਖੋ ਤੀਰਤਾ ਜਾ।
ਆ
ਖਾਲ ਬੰਦ ਕਰਾਂਗੇ ਅਸੀਂ ਪਹਿਲਾਂ ਵੇਖੋ।
ਆਹ ਦੇਖੋ ਸਰ, ਨਹਿਰੀ ਨਹਿਰੀ ਖਾਲ ਪਾਣੀ ਬੰਦ ਕਰਨ ਤੇ ਧਮਕੀਆਂ ਦਿੰਦਾ।
ਦਿਖਾਓ ਨਕਸ਼ਾ,
ਪੰਜਾਹ ਸਾਲ ਪਹਿਲਾਂ ਕਿੱਥੇ, ਪੰਜਾਹ ਸਾਲ ਪਹਿਲਾਂ ਕਿਵੇਂ ਸੀਗਾ?
ਦਿਖਾ ਦਿਓ ਨਕਸ਼ਾ
ਪੰਜਾਹ ਸਾਲ ਪਹਿਲਾਂ ਦਾ ਖਾਲ, ਪੁਰਾਣੀਆਂ ਪੜੋਲੀਆਂ ਨਿਕਲੀਆਂ ਨੇ, ਪੁਰਾਣਾ ਖਾਲ ਆ ਇਹ।
ਮੈਡਮ। ਕਿਸੇ ਸਬੂਤ ਗੱਲ ਕਰੋ, ਕੋਈ ਪ੍ਰੂਫ ਤਾਂ ਦਿਓ ਇਹਨਾਂ ਨੂੰ ਜੇ ਤੁਹਾਡੇ ਨਕਸ਼ੇ 'ਚ ਹੈ।
ਪ੍ਰੂਫ ਸਾਡੇ ਕੋਲ ਸਾਰੇ ਨੇ, ਸਾਡੇ ਪ੍ਰੂਫ ਕੋਰਟ 'ਚ ਵੀ ਲੱਗੇ ਹੋਏ ਨੇ, ਪੁਲਿਸ ਨੂੰ ਵੀ ਦਿੱਤੇ ਹੋਏ ਨੇ।
ਲੈ ਕੇ ਆਓ ਦੋ ਮਿੰਟ, ਦੋ ਮਿੰਟਾਂ 'ਚ ਲੈ ਕੇ ਆਓ।
ਤੁਸੀਂ ਆ ਕੇ ਪਹਿਲਾਂ ਇਹਨਾਂ ਦੀਆਂ ਜੀਰੀਆਂ ਦੇਖੋ ਤੇ ਸਾਡੀਆਂ ਦੇਖੋ, ਸ਼ਰੇਆਮ ਨਜਾਇਜ਼ ਧੱਕਾ ਕਰ ਰਹੇ।
ਕਿੱਥੇ ਹੈ ਜੀ ਜੀਰੀ ਤੁਹਾਡੀ?
ਸਾਡੀ ਜੀਰੀ ਸੁੱਕਦੀ, ਉਹਨਾਂ ਦੀਆਂ ਜੀਰੀਆਂ ਪਾ ਰਹੀ ਸਰ, ਸਾਡੀ ਜੀਰੀ ਸੁੱਕਣ ਲੱਗ ਰਹੀ ਹੈ। ਦੇਖੋ ਸਾਡੀ ਜੀਰੀ ਤੁਸੀਂ।
ਅੱਛਾ, ਇੱਕ ਚੀਜ਼ ਉਹ ਕਹਿੰਦੇ ਨੇ, ਉਹ ਕਹਿੰਦੇ ਵੀ ਅਸੀਂ ਵੀ ਨਾਲੇ ਚੋਂ ਚੱਕ ਰਹੇ ਹਾਂਗੇ ਪਾਣੀ, ਵੀ ਨਾਲੇ ਚੋਂ ਚੱਕ ਕੇ ਪਾ ਰਹੇ ਹਾਂ ਕਹਿੰਦੇ।
ਸਰ ਨਹੀਂ, ਫਿਰ ਸਰ ਸਾਨੂੰ ਵੀ ਕਿਉਂ ਨਹੀਂ ਲੰਘਾਉਣ ਦਿੰਦੇ ਹੈਗੇ? ਨਹਿਰੀ ਖਾਲ ਬੰਦ ਕਰ ਰਹੇ ਨੇਗੇ, ਨਹਿਰੀ ਖਾਲ ਦੇ ਵਿੱਚ ਦੀ ਪਾਣੀ ਨਹੀਂ ਲੰਘਣ ਦਿੰਦੇ ਹੈਗੇ।
ਨਹਿਰੀ ਖਾਲ ਹੈ?
ਹਾਂਜੀ, ਨਹਿਰੀ ਖਾਲ ਆਈ ਉਹ। ਸਰ, ਆਹ ਦੇਖੋ ਸਾਡੀ ਜੀਰੀ ਸੁੱਕਣ ਲੱਗ ਰਹੀ, ਇਹ ਕਿਉਂ ਨਹੀਂ ਦਿਖ ਰਹੀ ਹੈਗੀ?
ਆ ਮੱਕੀ ਵੀ ਛੋਟੀ ਆ ਵੀ।
ਸਾਡੀ ਆਈ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਕਿਹਦੇ ਬਾਰੇ ਜੀ?
ਜੋ ਕਹਿ ਦੋ ਸਾਲਾਂ ਵੀ ਜੀਰੀ ਸੁੱਕ ਰਹੀ ਹੈ ਸਾਡੀ।
ਨਹੀਂ, ਮੈਂ ਤਾਂ ਪੱਤਰਕਾਰ ਬੋਲੇ ਬੋਲਿਆ ਨਹੀਂ ਕਿਤੇ, ਉਹ ਬੋਲਦਾ ਹੁੰਦਾ ਸਾਡਾ ਅੱਠ ਇਕੱਤਰ।
ਸਰ, ਜੀਰੀ ਤਾਂ ਸਰੇਆਮ ਹੀ ਦਿਖ ਰਹੀ।
ਹੁਣ ਇਹ ਜੀਰੀ ਦਿਖਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹ ਤਾਂ ਅਸੀਂ ਦੋ ਤਰ੍ਹਾਂ ਨੂੰ ਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਪਿੰਡ ਦਾ ਮਸਲਾ ਹੈ, ਠੀਕ ਹੈ। ਦੋਨੇ ਤਰ੍ਹਾਂ ਦੇਖ ਜਿਹੜੇ ਪਿੰਡ ਦੇ ਮੋਤਬਰ ਬੰਦੇ ਨੇ ਉਹਨਾਂ ਤੇ ਮਤਲਬ ਵਿਸ਼ਵਾਸ ਕਰਨਾ, ਵਿਸ਼ਵਾਸ ਕਰਕੇ, ਕਿਉਂਕਿ ਇਹਨਾਂ ਦਾ ਵੀ ਬਾਣ ਹੈ ਉੱਥੇ, ਉਹ ਮੁੰਡੇ ਦਾ ਵੀ ਬਾਣ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਚੰਗਾ।
ਵੀ ਦੋਏ ਕੋਈ ਬਹਿ ਕੇ ਗੱਲਬਾਤ ਕਰਕੇ ਜਿਵੇਂ ਵੀ ਰਾਜੀ ਬੰਦਾ ਹੁੰਦਾ ਹੈ, ਦੋਵਾਂ ਦੀ ਫਸਲ ਹੁੰਦੀ ਹੋ ਜੂਗੀ, ਠੀਕ ਆ।
ਹਾਂ, ਬਸ ਬਸ ਇਹ ਗੱਲ ਹੈ, ਰਾਜੀ ਬੰਦਾ ਉਹਦਾ ਬੈਠ ਕੇ ਕਰ ਲਓ।
ਠੀਕ ਹੈ, ਹੁਣ ਤਾਂ ਮਤਲਬ ਇਹ ਹੈ ਵੀ ਉਹ ਚਾਰ ਪਾ ਲੈਣ, ਇਹ ਉਹ ਕਰ ਲੈਣ।
ਹਾਂ, ਬਹਿ ਕੇ ਕਰ ਲਓ ਜਦੋਂ ਮਰਜ਼ੀ।
ਉਹ ਤਾਂ ਦੇਖੋ ਜੀ, ਇਹਨਾਂ ਨੂੰ ਕਹਿਤਾ ਵੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ, ਠੀਕ ਹੈ, ਉਵੇਂ ਹੋ ਜਾਊਗਾ।
ਦੇਖੋ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ, ਆਪਦੇ ਜਿਹੜੀ ਸ- ਤੁਹਾਨੂੰ ਸਹੀ ਲੱਗਦੀ ਗੱਲ ਕਰ ਲਓ।
ਅਸੀਂ ਫੌਜੀ ਸਾਹਿਬ
ਹਾਂਜੀ,
ਜਿੰਨਾ ਮਰਜ਼ੀ ਵਧਾਈ ਜਾਓ ਜੀ, ਦੇਖੋ ਇਹਨੂੰ ਤਾਂ ਵਧਾਈ ਜਾਣ ਚ ਚਾਹੇ ਦਸ ਸਾਲ ਚਾਹੇ ਵੀਹ ਸਾਲ ਵਧਾਈ ਜਾਣ, ਵਧੀ ਜਾਊਗਾ।
ਠੀਕ।
ਪਰ ਜਦੋਂ ਹੁਣ ਸਾਰੇ ਬੰਦੇ ਤਿਆਰ ਨੇ, ਪਿੰਡ ਤਿਆਰ ਹੈਗਾ, ਇਹ ਵੀ ਬਹਿ ਜਾਣ ਵੀ ਭਾਈ ਦੇਖਾ ਜੀ ਦੋ
ਕਿਉਂ ਜੀ?
ਬੈਠਣਗੇ ਤਾਂ ਫੌਜੀ ਸਾਹਿਬ ਜਦੋਂ ਆ ਕੇ ਬੈਠੇ ਸੀ, ਉਦੋਂ ਪਿੰਡ ਦੀ ਪੰਚਾਇਤ ਕਿੱਥੇ ਸੀਗੀ?
ਜਿਹੜਾ ਫੱਟ ਬੈਠਦਾ ਕਰ ਲਓ। ਕਦੋਂ ਬੈਠੇ ਤੇ ਜੀ, ਸਾਨੂੰ ਤਾਂ ਇਹ ਨਹੀਂ ਪਤਾ ਕਦੋਂ ਬੈਠੇ ਤੇ।
ਸਰ, ਸਰਪੰਚ ਸਾਹਿਬ ਨੂੰ ਪੁੱਛੋ, ਸਰਪੰਚ ਸਾਹਿਬ ਨੂੰ ਪੁੱਛੋ ਜੀ।
ਫਿਰ ਇਹ ਤਾਂ ਹੁਣ ਤੁਹਾਨੂੰ ਅਸੀਂ ਤਾਂ ਹੁਣ ਕਹਿਣਾ, ਫਿਰ ਇਹਦਾ ਮਤਲਬ ਇਹਦਾ ਮਤਲਬ ਬੈਠਣ ਦੀ ਲੋੜ ਹੀ ਨਹੀਂ
ਚਲੋ ਦੁਬਾਰੇ ਬਹਿ ਜਾਓ ਜੀ।
ਸਰ, ਫੌਜੀ ਸਾਹਿਬ ਬੈਠਣਗੇ, ਮੈਂ ਇਹਨਾਂ ਨਾਲ ਕੀ ਬੈਠਾਂਗੀ?
ਫਿਰ।
ਅੱਛਾ, ਕਦੋਂ ਆਣ, ਕਦੋਂ?
ਮੈਂ ਮੈਂ ਪੰਜਾਹ ਬੰਦਿਆਂ 'ਚ ਮੈਂ ਲੇਡੀਜ਼ ਕੀ ਬੈਠੂੰਗੀ?
ਨਾ ਜੀ, ਲੇਡੀ
ਠੀਕ ਹੈ,
ਫੌਜੀ ਸਾਹਿਬ, ਸਰ, ਜਿੰਨਾ ਚਿਰ ਫੌਜੀ ਸਾਹਿਬ
ਨੂੰ ਤੁਸੀਂ ਬੋਲ ਸਕਦੇ ਹੋ ਪੰਜਾਹ ਬੰਦਿਆਂ 'ਚ ਆ ਕੇ।
ਆਈਏ।
ਉਰੇ ਕਿਹੜਾ ਹੁਣ ਫੌਜੀ ਸਾਹਿਬ ਹੈ ਜੀ? ਉਰੇ ਵੀ ਬੋਲੇ ਰਹੇ ਨੇ।
ਵੀ ਚੱਲ ਜਦੋਂ ਫੌਜੀ ਸਾਹਿਬ ਆ ਗਏ, ਉਦੋਂ ਗੱਲ ਹੋ ਜੂ।
ਲੇਡੀਜ਼ ਦੇ ਸਰਪੰਚ ਨੇ ਜੀ ਕਰਮਜੀਤ ਕੌਰ, ਉਹ ਕੋਈ ਐਸੇ ਬੰਦੇ ਨਾ ਕੋਈ ਆਪਾਂ ਕਿਸੇ ਨੂੰ ਕੋਈ ਬੰਦਾ ਮੂੰਹ 'ਚ ਨਹੀਂ ਪਾਉਂਦਾ।
ਹਾਂ,
ਲੇਡੀਜ਼ ਸਰਪੰਚ ਨੇ ਸਭ ਦੀ ਸੁਣਨਗੇ ਜੀ।
ਐ ਥੋੜਾ ਵੀ ਸਰਪੰਚ ਦੇ ਘਰੇ ਅਸੀਂ ਕਿਤੇ ਹੋਰ ਇਹਨਾਂ ਨੂੰ ਕਹਿੰਦੇ ਬੈਠੋ,
ਉਹ ਸਰਪੰਚ ਕਾਹਦੇ ਨਾਲ,
ਸਰ, ਇਹ
ਜਿਹੜੀ ਗੱਲ ਪਸੰਦ ਹੈ
ਪਿੰਡ ਨੇ
ਸਾਰੇ ਇਹ ਤਾਂ ਸਾਰੇ ਬੰਦੇ ਨੇਗੇ, ਮੈਂ ਇਕੱਲੀ ਲੇਡੀਜ਼ ਇਹਨਾਂ ਨਾਲ ਕੀ ਗੱਲ ਕਰੂੰ?
ਫੌਜੀ ਸਾਹਿਬ ਨਾਲ ਫੋਨ ਕਰ ਲੈਣ।
ਮੇਰੇ ਹਸਬੰਡ ਆਉਣਗੇ ਜੀ, ਉਹ ਗੱਲ ਕਰਨਗੇ, ਮੈਂ ਕਿਸੇ ਨਾਲ ਕੋਈ ਉਹ ਵੀ ਸਰ ਉਹਨਾਂ ਛੁੱਟੀ ਕੱਟ ਕੇ ਗਿਆ ਤਾਂ ਹਜੇ ਪੰਦਰਾਂ ਦਿਨ ਹੋਏ ਨੇ, ਉਦੋਂ ਕਿਉਂ ਨਹੀਂ ਗੱਲ ਕਰੀ ਬਹਿ ਕੇ ਕਿਸੇ ਨਾਲ?
ਅੱਜ ਵੀ ਕਰ ਰਹੇ ਨੇ, ਚਲੋ ਜੀ, ਫਿਰ ਰੌਲੇ ਰੱਖੋ, ਫਿਰ ਹੋਰ ਕੀ ਹੈ? ਫਿਰ ਜੇ ਤੁਸੀਂ ਹਟ ਮੰਨਦੇ ਨਹੀਂ ਗੱਲ, ਤੁਹਾਨੂੰ ਕਹਿੰਦੇ ਵੀ ਕਰ ਲਓ ਗੱਲ ਬੈਠ ਕੇ, ਤਾਂ ਜੇ ਤਾਂ ਕਹਿੰਦੇ ਵੀ
ਫਿਰ ਫੌਜੀ ਸਾਹਿਬ ਨੇ ਇਹੀ ਕਿਹਾ ਸੀ ਨਾ ਵੀ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਹਨਾਂ ਟਾਈਮ ਇਹ ਮੋਟਰ ਚੱਲੀ ਜਾਊਗੀ।
ਹਾਂਜੀ ਹਾਂਜੀ,
ਅਸੀਂ ਤਾਂ ਜੀ ਇਹ ਵੀ ਕਹਿਤਾ ਸੀ ਵੀ ਅਸੀਂ ਬੋਰ ਲਵਾ ਲਿਆ, ਸਾਡੇ ਬੋਰ ਤੋਂ ਇਹ ਆਪਦੀ ਫਸਲ ਪਾਲਣ, ਲਾਉਣ ਪਾਣੀ। ਅਸੀਂ ਤਾਂ ਇੰਨੀ ਵੀ ਕਹਿਤਾ ਸੀਗਾ।
ਇਹ ਤਾਂ ਉਹ ਚੱਲਦਾ ਨਹੀਂ ਬੋਰ ਉਹ।
ਸਰ, ਉਹ ਬੋਰ 'ਚ ਮੋਟਰ ਫਸੀ ਹੋਈ ਆ, ਕਢਵਾਉਣੀ ਆ। ਫੌਜੀ ਸਾਹਿਬ ਨੇ ਉਹੀ ਤਾਂ ਕਢਵਾਉਣ ਨੂੰ ਕਿਹਾ ਸੀ ਜਿੱਥੋਂ ਕਲੇਸ਼ ਛੇੜਿਆ ਇਹਨਾਂ ਨੇ।
ਨਹੀਂ ਦੋ ਅੱਜ ਜਦੋਂ ਤੁਸੀਂ ਇੰਨਾ ਕਹਿੰਦੇ ਹੋ।